ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਬਾਬਾ ਸਹਾਰੀ ਮੱਲ ਜੀ ਦੇ ਪਵਿੱਤਰ ਸਥਾਨ ਤੇ ਪਹੁੰਚੇ ਹਾਂ। ਇੱਥੋਂ ਦੇ ਬਾਰੇ ਆਪਾਂ ਅੱਜ ਵਧੇਰੇ ਜਾਣਕਾਰੀ ਲਈ ਆਪਣੇ ਨਾਲ ਨੇ ਸਰਦਾਰ ਦਿਲਬਾਗ ਸਿੰਘ ਜੀ ਵਿਰਕ ਜੀ, ਇਹਨਾਂ ਤੋਂ ਪਤਾ ਕਰ ਪੁੱਛਦੇ ਆ ਜੀ ਇਹਨਾਂ ਤੋਂ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਵਿਰਕ ਸਾਹਿਬ, ਬਾਬਾ ਜੀ ਬਾਰੇ, ਇਤਿਹਾਸ ਬਾਰੇ ਮਾੜਾ ਮੋਟਾ ਚਾਨਣਾ ਪਾਓ ਜੀ ਤੁਸੀਂ।
ਸੰਧੂ ਸਾਹਿਬ, ਪਹਿਲਾਂ ਤਾਂ ਤੁਸੀਂ ਇਸ ਸਥਾਨ ਤੇ ਨਤਮਸਤਕ ਹੋਣ ਲਈ ਆਏ ਹੋ, ਤੁਹਾਡਾ ਧੰਨਵਾਦ, ਜੀ ਆਇਆਂ ਨੂੰ।
ਵਾਹ। ਵਾਹਿਗੁਰੂ।
ਸਾਡਾ ਇਹ ਪਿੰਡ ਹੈ ਛੋਟਾ ਜਿਹਾ, ਆਕੂ ਮਸਤੇ ਕਿਸ ਪਿੰਡ ਦਾ ਨਾਂ ਹੈ।
ਜੀ।
ਸਾਡੇ ਜਿਹੜੇ ਬਜ਼ੁਰਗ ਆ, ਉਹ ਪਾਕਿਸਤਾਨ ਦੇ ਜਿਹੜਾ ਵਿੱਚ ਇੱਕ ਰਹਿ ਗਿਆ ਸ਼ਹਿਰ ਕਸੂਰ, ਜ਼ਿਲ੍ਹਾ ਲਾਹੌਰ, ਉਹਦੇ ਨਾਲ ਪਿੰਡ ਸਹਾਰੀ ਤੋਂ ਉੱਠ ਕੇ ਆਏ ਆ।
ਜ਼ਿਲ੍ਹਾ ਲਾਹੌਰ, ਜੀ।
ਪਿੰਡ ਸਹਾਰੀ ਵਿਖੇ ਬਾਬਾ ਜੀ ਦਾ ਬਹੁਤ ਵੱਡਾ ਸਥਾਨ ਬਣਿਆ ਹੋਇਆ ਸੀ, ਜੋ ਕਿ ਅੱਜ ਵੀ ਬਿਲਡਿੰਗ ਰੂਪ ਦੇ ਵਿੱਚ ਉੱਥੇ ਖੜਾ ਹੈ। ਬਾਬਾ ਜੀ ਤੀਜੇ ਪਾਤਸ਼ਾਹ ਤੋਂ ਲੈ ਕੇ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਤੱਕ ਵੱਡੀਆਂ ਸੇਵਾਵਾਂ ਨਿਭਾਉਂਦੇ ਰਹੇ।
ਜੀ।
ਉਸ ਜਗ੍ਹਾ ਦੇ ਉੱਤੇ ਵੀ ਬਾਬਾ ਜੀ ਨੂੰ ਜਿੰਨੇ ਵੀ ਵਰਗ ਸਨ, ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਹੋਰ ਕਿਸੇ ਧਰਮ ਵਰਗ ਨਾਲ ਸੰਬੰਧ ਰੱਖਦਾ ਹੈ, ਉਹ ਸਾਰੇ ਸਾਂਝੇ ਰੂਪ 'ਚ ਆਪਣਾ ਇੱਕ ਵੱਡ ਵਡੇਰਾ ਕਰਕੇ ਮੰਨਦੇ ਸੀ।
ਜੀ।
ਉਸ ਸਥਾਨ ਦੇ ਉੱਤੇ ਜਿਹੜੇ ਬਾਬਾ ਜੀ ਦੀ ਕਾਫੀ ਜ਼ਮੀਨ ਜਾਇਦਾਦ ਵੀ ਹੈ, ਜੋ ਉੱਥੋਂ ਦੇ ਕੁਝ ਬਸ਼ਿੰਦਿਆਂ ਵੱਲੋਂ ਸਾਨੂੰ ਜਿਹੜੀ ਅੱਜ ਨਵੀਂ ਜਾਣਕਾਰੀ ਜਦੋਂ ਅਸੀਂ ਜਾਂਦੇ ਹਾਂ ਮਿਲਦੀ ਹੈ ਕਿ ਉਹ ਜਿਹੜਾ ਦਰਬਾਰ ਵੀ ਹੈ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜਕਾਲ ਦਾ ਬਣਿਆ ਹੈ।
ਜੀ,
ਮਹਾਰਾਜਾ ਰਣਜੀਤ ਸਿੰਘ ਦੇ ਬੱਚਿਆਂ ਨੂੰ ਕੋਈ ਕਿਸੇ ਗੱਲੋਂ ਜਿਹੜੀ ਕਿ ਕੋਈ ਰੋਗ ਲੱਗ ਗਿਆ ਸੀ, ਉਹਨਾਂ ਨੇ ਉਸ ਉੱਥੇ ਆ ਕੇ ਜਿਹੜੀ ਅੱਜ ਵੀ ਛੱਪੜੀ ਮੌਜੂਦ ਹੈ, ਜਿੱਥੇ ਅੱਜ ਵੀ ਮੁਸਲਮਾਨ ਬਹੁਤਾਤ ਗਿਣਤੀ 'ਚ ਆਪਣੇ ਬੱਚਿਆਂ ਨੂੰ ਇਸ਼ਨਾਨ ਕਰਾਉਣ ਵਾਸਤੇ ਲਿਆਉਂਦੇ ਆ, ਉਹ ਉਸ ਥਾਂ 'ਤੇ ਇਸ਼ਨਾਨ ਕਰਵਾਇਆ ਸੀ ਤੇ ਉਹਨਾਂ ਦੇ ਬੱਚਿਆਂ ਨੂੰ ਸ਼ਫਾ ਯਾਨੀ ਕਿ ਤੰਦਰੁਸਤੀ ਮਿਲੀ ਸੀ।
ਰੋਗ ਲੱਗ ਗਿਆ ਸੀ, ਜੀ, ਤੰਦਰੁਸਤੀ ਮਿਲੀ ਸੀ।
ਉਹਨਾਂ ਨੇ ਉਸ ਯਾਦ ਦੇ ਵਿੱਚ ਮਤਲਬ ਸੇਵਾ ਨਿਭਾਉਂਦਿਆਂ ਉੱਥੇ ਦਰਬਾਰ ਵੀ ਬਣਾਇਆ ਤੇ ਬਹੁਤ ਸਾਰੀ ਜਿਹੜੀ ਜ਼ਮੀਨ ਹੈ ਉਹ ਵੀ ਉਹ ਗੁਰੂ ਘਰ ਦੇ ਨਾਂ ਤੇ ਲਾਈ।
ਜੀ।
ਬਜ਼ੁਰਗ ਦੱਸਦੇ ਆ ਕਿ ਉੱਥੇ ਬਹੁਤ ਵੱਡੇ ਜੋੜ ਮੇਲੇ ਲੱਗਦੇ ਸੀ ਔਰ ਇੱਥੋਂ ਤੱਕ ਵੀ ਕਿ ਜਿਹੜੇ ਸੱਚਖੰਡ ਦਰਬਾਰ ਸਾਹਿਬ ਦੇ ਜਿਹੜੇ ਮਤਲਬ ਚੁਣਿੰਦਾ ਰਾਗੀ ਸਾਹਿਬਾਨ ਸਨ ਜਾਂ ਕਥਾਵਾਚਕ ਸਾਹਿਬਾਨ ਉੱਥੇ ਹਾਜ਼ਰੀ ਭਰਦੇ ਸੀ।
ਜੀ।
ਅੱਜ ਵੀ ਸਾਨੂੰ ਪਤਾ ਲੱਗਾ ਕਿ ਉੱਥੇ ਜਿਹੜੇ ਮੁਸਲਮਾਨ ਭਰਾ ਨੇ ਉਹ ਆਪਣੇ ਤੌਰ ਦੇ ਉੱਤੇ ਬਾਬਾ ਜੀ ਦੀ ਯਾਦ ਵਿੱਚ ਦੋ ਜੋੜ ਮੇਲੇ ਲਾਉਂਦੇ ਆ।
ਜੀ।
ਜਦੋਂ ਪਾਕਿਸਤਾਨ ਦੇ ਵਿੱਚੋਂ ਉੱਧਰੋਂ ਉੱਜੜ ਕੇ ਜਿੰਨੇ ਉਸ ਇਲਾਕੇ ਦੇ ਜਾਂ ਨਗਰ ਦੀ ਸੰਗਤ ਸੀ, ਉਹ ਜਿਹੜੀਆਂ ਵੱਖ-ਵੱਖ ਬਰਾਦਰੀਆਂ 'ਚ ਸੀ, ਉਹ ਸਾਰੀ ਕੋਈ ਹਿੰਦੁਸਤਾਨ ਦੇ ਕਿਸੇ ਕੋਨੇ 'ਚ ਬੈਠ ਗਏ, ਕੋਈ ਕਿਸੇ ਕੋਨੇ 'ਚ ਬੈਠ ਗਏ। ਉਹਨਾਂ ਸਾਰਿਆਂ ਨੇ ਇੱਕ ਮਸ਼ਵਰਾ ਕਰਕੇ, ਸਲਾਹ ਕਰਕੇ ਤੇ ਇਸ ਜਗ੍ਹਾ ਦੇ ਉੱਤੇ ਉਹ ਸਥਾਨ ਸਾਰਾ ਬਣਾਇਆ।
ਜੀ।
ਉੱਥੋਂ ਯਾਦਗਾਰੀ ਇੱਟ ਲਿਆ ਕੇ ਇਹ ਸਥਾਨ ਇੱਥੇ ਬਣਾਇਆ। ਤੇ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਸਥਾਨ ਦੇ ਪਿਛਲੇ ਪਾਸੇ ਪੰਜ ਸੱਤ ਕਿੱਲੇ ਜ਼ਮੀਨ ਹੈ ਜਿਹੜੀ ਕਿ ਜਿਨ੍ਹਾਂ ਨੇ ਸਥਾਨ ਦੀ ਸੇਵਾ ਕਰਾਈ ਬਾਬਾ ਧਾਰਾ ਸਿੰਘ ਜੀ, ਉਹ ਆਪ ਉਹਨਾਂ ਦਾ ਉਹਨਾਂ ਨੇ ਆਨੰਦ ਕਾਰਜ ਨਹੀਂ ਸੀ ਕਰਵਾਇਆ, ਸੇਵਾ ਨੂੰ ਸਮਰਪਿਤ ਰਹੇ।
ਜੀ।
ਔਰ ਜਿੱਥੇ ਵੀ ਇਸ ਹਿੰਦੁਸਤਾਨ ਦੇ ਵਿੱਚ ਸੰਗਤਾਂ ਬੈਠੀਆਂ ਸੀ, ਚਾਹੇ ਉਹ ਕਿਸੇ ਵੀ ਬਰਾਦਰੀ ਨਾਲ ਸੰਬੰਧ ਰੱਖਦੀ ਸੀ, ਉਹਨਾਂ ਤੱਕ ਪਹੁੰਚ ਕਰਦੇ ਰਹੇ, ਉਹਨਾਂ ਤੋਂ ਤਿਲ ਫੁੱਲ ਇਕੱਠਾ ਕਰਕੇ ਲਿਆ ਕੇ ਦਰਬਾਰ ਨੂੰ ਤਿਆਰ ਕਰਦੇ ਰਹੇ।
ਜੀ
ਉਸ ਤੋਂ ਬਾਅਦ ਵਿੱਚ ਕੋਈ ਸਮਾਂ ਇਹ ਦਰਬਾਰ ਨਿਹੰਗ ਸਿੰਘਾਂ ਦੀ ਸੇਵਾ ਵਿੱਚ ਚਲਾ ਗਿਆ।
ਜੀ।
ਫਿਰ ਉਹਨਾਂ ਨਿਹੰਗ ਸਿੰਘਾਂ ਤੋਂ ਹੀ ਸੇਵਾ ਵਾਪਸ ਲੈ ਕੇ ਪਿਛਲੇ ਪੱਚੀ ਛੱਬੀ ਸਾਲ ਹੋ ਗਏ ਆ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਬਣੀ ਹੋਈ ਹੈ, ਉਹਨਾਂ ਕੋਲ ਸੇਵਾ ਹੈ।
ਮਤਲਬ ਤੁਹਾ ਤੁਸੀਂ ਆਪਣੇ ਹੱਥ ਦੇ ਵਿੱਚ ਸੇਵਾ ਲਈ। ਜੀ
ਔਰ ਜਿਵੇਂ ਉਧਰ ਮੇਲਾ ਲੱਗਦਾ ਸੀ ਜੋੜ ਮੇਲਾ, ਇੱਧਰ ਆ ਕੇ ਵੀ ਪਹਿਲੀ ਹਾੜ ਨੂੰ ਬਾਬਾ ਜੀ ਦੀ ਯਾਦ ਵਿੱਚ ਜੋੜ ਮੇਲਾ ਲੱਗਦਾ। ਇਹ ਉਹ ਸਾਹਮਣੇ ਵੇਖੋ ਸਰੋਵਰ ਬਣਿਆ ਹੋਇਆ, ਜਿਵੇਂ ਉਧਰ ਸੰਗਤਾਂ ਸਰੋਵਰ 'ਚ ਇਸ਼ਨਾਨ ਕਰਦੀਆਂ ਨੇ, ਉਵੇਂ ਹਰ ਐਤਵਾਰ ਇੱਥੇ ਜੋੜ ਮੇਲੇ ਦੇ ਰੂਪ 'ਚ ਸੰਗਤ ਆਉਂਦੀ ਹੈ, ਇਸ਼ਨਾਨ ਆਪਣੇ ਬੱਚਿਆਂ ਨੂੰ ਇਸ਼ਨਾਨ ਕਰਾਉਂਦੇ ਆ, ਬਹੁਤ ਸਾਰੀ ਤੰਦਰੁਸਤੀ ਮਿਲਦੀ ਹੈ।
ਜੀ ਜੀ।
ਇਹ ਸਾਹਮਣੇ ਦੀਵਾਨ ਹਾਲ ਬਣਿਆ ਹੈ ਜੀ ਵੱਡਾ, ਜਦੋਂ ਵੱਡੇ ਕੋਈ ਸਮਾਗਮ ਹੁੰਦੇ ਆ ਇੱਥੇ ਕਰਵਾਏ ਜਾਂਦੇ ਆ।
ਜੀ।
ਇੱਧਰ ਆ ਪਿੱਛੇ ਤੁਹਾਨੂੰ ਬਿਲਡਿੰਗ ਦਰਖਤਾਂ ਦੇ ਪਿੱਛੇ ਦਿਸ ਰਹੀ ਹੈ, ਇਹ ਲੰਗਰ ਹਾਲ ਹੈ ਜੀ।
ਲੰਗਰ ਹਾਲ ਹੈ
ਜਿਸ ਜਗ੍ਹਾ ਤੇ ਆਪਾਂ ਖੜੇ ਆ ਇਹ ਜਿਹੜੀ ਹੈ ਸਰਾਂ ਹੈ ਜੀ, ਮਤਲਬ ਸ਼ਰਧਾਲੂਆਂ ਦੇ ਆਉਣ ਵਾਸਤੇ ਕੋਈ ਕਮਰੇ ਆ ਜਿਹੜੇ ਉਹ ਦਿੱਤੇ ਜਾਂਦੇ ਆ ਉਹਨਾਂ ਨੂੰ।
ਜੀ। ਸ਼ਰਧਾਲੂਆਂ ਦੇ ਆਉਣ ਵਾਸਤੇ ਜੀ
ਇਹ ਵੱਡਾ ਦਰਬਾਰ ਜਿੱਥੇ ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਆ, ਨਾਲ ਹੀ ਬਾਬਾ ਜੀ ਦੀ ਯਾਦਗਾਰ ਬਣੀ ਹੋਈ ਹੈ, ਪੁਰਾਤਨ ਹੈ, ਜਿਹੜੀ ਕਿ ਪਾਕਿਸਤਾਨ ਤੋਂ ਲਿਆ ਕੇ ਇੱਥੇ ਬਜ਼ੁਰਗਾਂ ਨੇ ਬਣਾਈ ਸੀ।
ਜੀ ਜੀ।
ਕਿਉਂਕਿ ਬਾਬਾ ਜੀ ਨੇ ਸਾਡੇ ਜੋ ਸਾਨੂੰ ਜਾਣਕਾਰੀ ਹੈ ਉਸ ਮੁਤਾਬਕ ਬਾਬਾ ਜੀ ਨੇ ਕਿਹਾ ਗਿਆ ਸੀ, ਉਹਨਾਂ ਵੱਲੋਂ ਇੱਕ ਵਸੀਅਤ ਕੀਤੀ ਗਈ ਸੀ ਕਿ ਜਦੋਂ ਮੈਂ ਦੁਨੀਆ ਤੋਂ ਜਾਵਾਂ ਤੇ ਮੈਨੂੰ ਬਹਾ ਕੇ ਚਿਣਿਆ ਜਾਵੇ, ਨਾ ਦੱਬਣ ਵਾਲਿਆਂ ਦਾ ਦਿਲ ਦੁਖੇ, ਨਾ ਸਾੜਨ ਵਾਲਿਆਂ ਦਾ ਦਿਲ ਦੁਖੇ।
ਸਥਾਪਿਤ ਕੀਤੀ ਸੀ ਜੀ। ਜੀ। ਅੱਛਾ ਜੀ। ਨਾ ਸਾੜਨਾ ਨਾ ਲੈਂਦਾ
ਉਹ ਜਿਵੇਂ ਉੱਥੇ ਪੁਰਾਤਨ ਯਾਦਗਾਰ ਬਣੀ ਹੈ ਉਵੇਂ ਲਿਆ ਕੇ ਬਜ਼ੁਰਗਾਂ ਨੇ ਫਿਰ ਇੱਥੇ ਬਣਾ ਲਈ, ਕਿਉਂਕਿ ਉਸ ਵੇਲੇ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਘੱਟ ਹੁੰਦੇ ਸਨ, ਹਾਂਜੀ, ਛਪਾਈ ਘੱਟ ਸੀ, ਤੇ ਇਹਨਾਂ ਸਾਡੇ ਜਿਹੜੇ ਬਜ਼ੁਰਗ ਸਨ ਜਾਂ ਸਾਡੇ ਕੋਲ ਮਹਾਂਪੁਰਸ਼ ਸਨ, ਇਹਨਾਂ ਦੀਆਂ ਇਕੱਲੀਆਂ ਯਾਦਗਾਰਾਂ ਹੀ ਬਣਾਈਆਂ ਜਾਂਦੀਆਂ ਸੀ।
ਜੀ ਜੀ। ਯਾਦਗਾਰਾਂ ਬਣਾਈਆਂ ਜਾਂਦੀਆਂ ਸੀ
ਸੋ ਇਹ ਇਸ ਦਾ ਸਥਾਨ ਦਾ ਇਤਿਹਾਸ ਹੈ। ਫਿਰ ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਤਿਆਰ ਕੀਤਾ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਬਾਬਾ ਤਾਰਾ ਸਿੰਘ ਜੀ, ਉਹ ਆਪਣੀ ਸਾਰੀ ਜਾਇਦਾਦ ਵੀ ਗੁਰੂ ਘਰ ਦੇ ਨਾਂ ਲਾ ਕੇ ਗਏ।
ਜੀ। ਗੁਰੂ ਘਰ ਦੇ ਨਾਂ ਲਾ ਦਿੱਤੀ
ਹਾਂਜੀ, ਉਹਨਾਂ ਦਾ ਵੀ ਜੋੜ ਮੇਲਾ, ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ, ਉਹ ਫਰਵਰੀ ਮਹੀਨੇ 'ਚ ਹੁੰਦੀ ਹੈ।
ਜੀ। ਠੀਕ ਹੈ।
ਤੇ ਇਸ ਤਰ੍ਹਾਂ ਗੁਰਮਤਿ ਦੇ ਸਮਾਗਮ ਸ਼ੁਕਰਾਨੇ ਵਜੋਂ ਅਖੰਡ ਪਾਠ ਸਾਹਿਬ, ਜਿਨ੍ਹਾਂ ਸੰਗਤਾਂ ਦੀਆਂ ਮਨ ਮੰਨਤਾਂ ਪੂਰੀਆਂ ਹੁੰਦੀਆਂ ਨੇ, ਉਹ ਲਗਾਤਾਰ ਚੱਲਦੇ ਰਹਿੰਦੇ ਆ।
ਕੰਟੀਨਿਊ ਚੱਲਦੇ ਰਹਿੰਦੇ ਆ ਜੀ। ਚੱਲਦੇ ਰਹਿੰਦੇ ਜੀ।
ਦਫ਼ਤਰ ਬਣਿਆ, ਹਾਂਜੀ, ਪੂਰਾ ਲੇਖਾ ਜੋਖਾ ਕਮੇਟੀ ਆਪਦਾ ਕਰਦੀ ਹੈ ਤੇ ਕਾਰ ਸੇਵਾ ਨਿਰੰਤਰ ਚੱਲਦੀ ਰਹਿੰਦੀ ਹੈ। ਜਿਵੇਂ ਤੁਸੀਂ ਵੇਖੋ ਡਿਉਢੀ ਬਣ ਰਹੀ ਹੈ ਤੇ ਡਿਉਢੀ ਦੀ ਕਾਰ ਸੇਵਾ ਹੈ, ਨਾਲ ਹੀ ਲੰਗਰ ਵਾਸਤੇ ਜਿਹੜਾ ਭਾਫ ਦਾ ਪ੍ਰਬੰਧ ਕੀਤਾ ਜਾ ਰਿਹਾ, ਭਾਫ ਰਾਹੀਂ ਲੰਗਰ ਪਕਾਉਣ ਵਾਸਤੇ।
ਜੀ। ਜੀ ਜੀ। ਜੀ।
ਮਤਲਬ ਕਹਿਣ ਦਾ ਕਿ ਸਾਰੀਆਂ ਕਾਰ ਸੇਵਾ ਲਗਾਤਾਰ ਜਿਹੜੀ ਸਾਡੀ ਆਪ ਦੀ ਕਮੇਟੀ ਹੈ ਉਹ ਪਿਛਲੇ ਪੱਚੀ ਤੀਹ ਸਾਲ ਤੋਂ ਨਿਭਾ ਰਹੀ ਹੈ।
ਜੀ।
ਤੇ ਗੁਰੂ ਸਾਹਿਬ ਜੀ ਦੀ ਐਡੀ ਬਖਸ਼ਿਸ਼ ਹੈ ਜੀ, ਉਹੀ ਕਮੇਟੀ ਹੈ।
ਠੀਕ ਹੈ ਜੀ।
ਨਹੀਂ ਤੇ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਕਮੇਟੀ ਇੱਕ ਸਾਲ ਨਹੀਂ ਚੱਲਦੀ, ਪਰ ਗੁਰੂ ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਹੈ, ਬੜੇ ਇਮਾਨਦਾਰੀ ਨਾਲ ਸਾਰੇ ਸੇਵਾ ਕਰ ਰਹੇ ਨੇ।
ਨਹੀਂ ਚੱਲਦੀ। ਜੀ।
ਤੇ ਉਹ ਜਿੰਨੀ ਪਚਾਨਵੇਂ ਛਿਆਨਵੇਂ ਚ ਕਮੇਟੀ ਜਿਹੜੀ ਬਣੀ, ਲਗਾਤਾਰ ਉਹੀ ਚੱਲੀ ਜਾਂਦੀ ਹੈ,
ਮਤਲਬ ਪਿੱਛੇ ਸਮੇਂ ਤੋਂ ਉਹੀ ਵਰਕ ਕਰੀ ਜਾਂਦੇ ਆ ਵੀ ਮਤਲਬ ਕਮੇਟੀ।
ਉਹੀ ਆ ਉਹੀ ਆ। ਜਿਵੇਂ ਸਾਡੇ ਬਜ਼ੁਰਗ ਸਨ ਡੇਰੇ, ਉਹਨਾਂ ਦੇ ਵਿੱਚੋਂ ਸਾਡਾ ਇੱਕ ਇੱਕ ਬਜ਼ੁਰਗ ਵਿਚਾਰਾ ਰਹਿ ਗਿਆ, ਜਿਹੜਾ ਤੁਹਾਨੂੰ ਮਿਲਾਇਆ ਥੱਲੇ ਬੈਠੇ ਆ, ਜਿਹੜੇ ਹੁਣ ਪ੍ਰਧਾਨ ਨੇ।
ਜੀ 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 ਬਿਲਕੁਲ। ਜੀ।
ਬਾਕੀ ਹੁਣ ਗਾਂਹ ਸਾਰੇ ਨੌਜਵਾਨ ਮੁੰਡੇ ਜਿਵੇਂ ਜਿਵੇਂ ਉਹ ਮਤਲਬ ਪਰਿਵਾਰਾਂ ਦੇ ਵੀ ਸੇਵਾ ਸੱਚੇ ਪਾਤਸ਼ਾਹ ਨੇ ਬਖਸ਼ੀ ਹੈ, ਸਾਰਾ ਨਗਰ ਰਲ ਕੇ, ਮਤਲਬ ਇਹ ਨਹੀਂ ਵੀ ਇਕੱਲੇ ਕਰੇ ਦੀ ਕਿਸੇ ਦੀ, ਸਾਰਾ ਨਗਰ ਤੇ ਬਾਹਰ ਦੀ ਸੰਗਤ ਬੜਾ ਸਹਿਯੋਗ ਦਿੰਦੀ ਹੈ।
ਜੀ। ਠੀਕ ਹੈ ਜੀ।
ਔਰ ਇਸ ਇਲਾਕੇ ਦੇ ਵਿੱਚ ਜਿੰਨੀਆਂ ਬਰਾਦਰੀਆਂ ਬੈਠੀਆਂ ਨੇ, ਚਾਹੇ ਉਹ ਕੋਈ ਸਾਡਾ ਕੰਬੋਜ ਭਾਈਚਾਰਾ ਬੈਠਾ ਹੈ, ਕੋਈ ਰਾਏ ਸਿੱਖ ਹੈ, ਕੋਈ ਤਰਖਾਣ ਭਾਈਚਾਰਾ ਹੈ, ਮਤਲਬ ਕੋਈ ਬਰਾਦਰੀ ਮੈਂ ਜਿਹਦੇ ਨਾਂ ਗਿਣਾਂ ਦੇ ਬੜੇ ਲੰਮੀ ਚਲੇ ਜਾਣਾ, ਸਾਰੇ ਹੀ ਬੜਾ ਸਹਿਯੋਗ ਦਿੰਦੇ ਆ ਤੇ ਬੜੀ ਤਨਦੇਹੀ ਨਾਲ ਸੇਵਾ ਨਿਭਾਉਂਦੇ ਆ।
ਜੀ
ਇੱਥੇ ਜਦੋਂ ਜੋੜ ਮੇਲਾ ਹੁੰਦਾ ਜੀ, ਵੱਡੀ ਗਿਣਤੀ ਦੇ ਹਿਸਾਬ ਤੁਸੀਂ ਲਾ ਲਓ ਵੀ ਇੱਥੇ ਕਿਲੋਮੀਟਰਾਂ 'ਚ ਸੰਗਤ ਹੁੰਦੀ ਆ।
ਠੀਕ ਹੈ ਜੀ।
ਇੰਨੀ ਮਹਾਨ ਕਿਰਪਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੀ। ਤੇ ਬਹੁਤ ਆਪ ਦੇ ਵੱਲੋਂ ਤੋਂ ਜਿੰਨੇ ਵੀ ਹੁੰਦੇ ਨਿਮਾਣੇ ਸੇਵਾਦਾਰਾਂ ਦੇ ਤੌਰ ਤੇ ਕੋਸ਼ਿਸ਼ ਕਰਦੇ ਆ ਵੱਧ ਤੋਂ ਵੱਧ ਪ੍ਰਬੰਧ ਕਰੀਏ।
ਜੀ
ਸੰਗਤ ਅੱਗੇ ਬੇਨਤੀ ਵੀ ਹਰ ਐਤਵਾਰ ਮੇਲੇ ਤੇ ਕਰਦੇ ਆ, ਜਿਹੜਾ ਵੀ ਸਮਾਗਮ ਹੁੰਦਾ, ਕਿ ਜੇਕਰ ਸਾਡੇ ਕੋਲ ਕੋਈ ਘਾਟ ਰਹਿੰਦੀ ਹੈ ਤੇ ਸੰਗਤ ਉਹਨੂੰ ਬਖਸ਼ਣ ਯੋਗ ਹੈ ਤੇ ਸੰਗਤ ਕਹਿ ਕੇ ਸਾਨੂੰ ਪੂਰਾ ਕਰਾਵੇ।
ਪੂਰਾ ਕਰਵਾ ਸਕ।
ਹਾਂਜੀ, ਤੇ ਗੁਰੂ ਅੱਗੇ ਅਰਦਾਸ ਹੈ ਜੀ, ਜਿੰਨਾ ਵੀ ਹੋ ਸਕੇ ਸੱਚੇ ਪਾਤਸ਼ਾਹ ਸਾਡੀ ਸਾਨੂੰ ਸਮੱਤ ਬਖਸ਼ੀ ਰੱਖਣ, ਸਮੱਤ ਬਖਸ਼ ਕੇ ਸਾਡੇ ਤੋਂ ਸੇਵਾ ਲੈਂਦੇ ਰਹੇ, ਸਮੱਤ ਬਖਸ਼ ਕੇ ਲੈਣ, ਕੋਈ ਸਾਡੇ 'ਚ ਕੋਈ ਕਿਸੇ ਗੱਲ ਦਾ ਹੰਕਾਰ ਨਾ ਆਵੇ, ਈਗੋ ਨਾ ਆਵੇ, ਸਾਡੇ 'ਚ ਕੋਈ ਲਾਲਚ ਨਾ ਆਵੇ, ਕਿ ਹਮੇਸ਼ਾ ਹੀ ਅਸੀਂ ਤਾਂ ਨਤਮਸਤਕ ਹੋ ਕੇ ਇਸ ਤਰ੍ਹਾਂ ਹੀ ਸੇਵਾ ਕਰਦੇ ਰਹੀਏ
ਸਮਤ ਬਖਸ਼ੇ, ਕਮੇਟੀ ਤੋਂ ਸੇਵਾ ਲੈਂਦੇ ਰਹੇ, ਹੰਕਾਰ ਨਾ ਪੈਦਾ ਹੋਵੇ। ਜੀ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਪਵਿੱਤਰ ਸਥਾਨ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ।
ਜੀ।
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।